ਇਸ ਕਿਤਾਬ ਦੇ ਲੋਕ ਅਰਪਣ ਤੇ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਲਈ ਧੰਨਵਾਦ। ਮੈਨੂੰ ਬੜਾ ਹੌਸਲਾ ਮਿਲਿਆ ਔਰ ਮੈਨੂੰ ਲੱਗਿਆ ਵੀ ਮੇਰੀ ਮਿਹਨਤ ਸਕਾਰਥ ਹੋ ਗਈ ਆ। ਡਾਕਟਰ Raghubir Singh ਹੋਣੀ ਮੇਰੀ ਮੇਰੇ ਕਰਮਾਂ ਨੂੰ ਕੁਛ ਦਿਨ ਪਹਿਲਾਂ ਹੀ ਬਾਹਰੋਂ ਆਏ ਆ ਤੇ ਉਪਸਥਿਤ ਨੇ। ਇਹ ਰਘਬੀਰ ਤੇ ਮੈਂ ਅਸੀਂ ਕਲਾ ਸਕੂਲ ਤੋਂ ਮਿੱਤਰ ਆ। ਇਹ ਮੈਥੋਂ ਇੱਕ ਇੱਕ ਸਾਲ ਅੱਗੇ ਸੀਗੇ, ਪਰ ਸਾਹਿਤ ਵਿੱਚ ਮੈਥੋਂ ਇੱਕ ਸਦੀ ਅੱਗੇ ਰਹੇ। ਵੱਡੀ ਗੱਲ ਜਿਹੜੀ ਤੁਰੀ ਆ, ਇਹ ਹੋਇਆ ਵੀ ਇਹ ਦੱਸਣ ਦੀ ਲੋੜ ਕਿਉਂ ਪਈ ਵੀ ਮੈਂ ਜਿਉਂਦਾ। ਇਹ ਮੈਂ ਅਸਲ 'ਚ ਧਿਆਨ ਨਾਲ ਪੜ੍ਹਿਆ ਜਾਵੇ, ਇਹਦੇ 'ਚ ਮੈਂ ਲਿਖਿਆ ਉਸ ਕਵਿਤਾ 'ਚ, ਅਜੇ ਵੀ ਕਵਿਤਾ ਧੜਕਦੀ, ਹਿਰਦੇ ਹਿਰਦੇ ਹੰਸ ਅਜੇ ਵੀ ਗਾਉਂਦਾ, ਮਨ ਦਾ ਮੋਰ ਪਾਇਲਾਂ ਪਾਉਂਦਾ, ਨਿਖੜ ਗਏ ਤੇ ਤੁਰ ਗਏ ਮਿੱਤਰ ਪਿਆਰੇ, ਯਾਦ ਆਉਂਦੇ ਤੇ ਤੜਪਾਉਂਦੇ ਨੇ, ਉਮਰ ਦੇ ਇਸ ਪੜਾਅ ਤੇ ਪੁੱਜ ਕੇ ਵੀ ਜੇਕਰ ਅਨੁਭਵ ਧਰਤੀ ਹਰੀ ਭਰੀ ਹੈ, ਜਦੋਂ ਤੱਕ ਕਵਿਤਾ ਜਿਉਂਦੀ ਹੈ ਮੈਂ ਜਿਉਂਦਾ। ਅਸਲ ਮੈਂ ਦੱਸਣਾ ਨਹੀਂ ਚਾਹੁੰਦਾ ਮੈਂ ਜਿਉਂਦਾ, ਜਦੋਂ ਤੱਕ ਕਵਿਤਾ ਜਿਉਂਦੀ ਹੈ ਮੈਂ ਜਿਉਂਦਾ, ਮੈਂ ਇਹ ਦੱਸਣਾ ਚਾਹਿਆ। ਬਾਕੀ ਡਾਕਟਰ ਗੁਰਮੇਲ ਜੀ ਨੇ, ਸਿਰਸਾ ਜੀ ਨੇ, ਸਰਬਜੀਤ ਨੇ ਤੇ ਹੋਰ ਸਾਰੇ ਦੋਸਤਾਂ ਨੇ ਜਿੰਨੀਆਂ ਗੱਲਾਂ ਕਹੀਆਂ ਸਿਰ ਮੱਥੇ ਪ੍ਰਵਾਨ, ਤੇ ਮੈਂ ਕੁਛ ਬਹੁਤੀ ਨਹੀਂ ਗੱਲ ਕਰਨੀ, ਮੈਂ ਧੰਨਵਾਦ ਹੀ ਕਰਨਾ। ਸ਼ੁਕਰੀਆ। ਜਨਰਲ ਸਾਹਿਬ ਵਿਸ਼ੇਸ਼ ਤੌਰ ਤੇ ਆਏ, ਇਹਨਾਂ ਦਾ ਵਿਸ਼ੇਸ਼ ਧੰਨਵਾਦ।
ਨਹੀਂ ਜੀ।
ਬੈਠੋ ਬੈਠੋ,
Surinder Gill ਦੀ ਇੱਕ ਕਵਿਤਾ ਇਸ ਕਿਤਾਬ 'ਚ, ਜਿਹਦੇ 'ਚ
ਮਾਈਕ ਦੇ ਦਿਓ।
ਮਾਈਕ ਦੇ ਦਿਓ,
ਪ੍ਰਧਾਨਗੀ ਭਾਸ਼ਣ ਕਹਿੰਦੇ ਵੀ
ਹਾਂ,
ਹਾਂਜੀ,
ਚੱਲ ਰਿਹਾ, ਚੱਲ ਰਿਹਾ, ਚੱਲ ਚੱਲ ਰਿਹਾ।
ਚੱਲ ਰਿਹਾ ਜੀ, ਚੱਲ ਰਿਹਾ।
ਡਾਕਟਰ ਸਾਹਿਬ,
ਪ੍ਰਧਾਨਗੀ ਭਾਸ਼ਣ ਤੋਂ ਕੀ ਲੈਣਾ, ਬਾਹਰ
ਨੇੜੇ ਕਰ ਲਓ।
ਨੇੜੇ ਕਰ ਲਓ ਜਰਾ।
ਚਾਹ ਜਲੇਬੀਆਂ ਹਾਜ਼ਰ ਨੇ।
ਕਰਟਨ ਕਰ ਦਿਓ ਜਰਾ, ਕਰਟਨ ਕਰ ਦਿਓ, ਕਰਟਨ।
ਮੈਨੂੰ ਇਸ ਗੱਲ ਦਾ ਅਹਿਸਾਸ ਹੈ ਤੇ ਮੈਂ ਕੋਈ ਪ੍ਰਧਾਨਗੀ ਭਾਸ਼ਣ ਨਹੀਂ ਦੇਣਾ।
ਜਿਵੇਂ ਸੁਰਿੰਦਰ ਨੇ ਦੱਸਿਆ ਹੀ ਹੈ,
ਮਾਈਕ ਦੇ ਨੇੜੇ।
ਸਾਡੀ ਪੌਣੀ ਸਦੀ ਦੀ ਦੋਸਤੀ ਸੱਚਮੁੱਚ ਪਝੱਤਰ ਸਾਲ ਤੋਂ ਜਾਂ ਇੱਕ ਸਾਲ ਘੱਟ ਹੋ ਸਕਦੀ, ਵੈਸੇ ਉੱਨੀ ਸੌ ਇਕਵੰਜਾ ਤੋਂ ਸ਼ੁਰੂ ਹੋ ਕੇ ਵੀਹ ਸੌ ਛੱਬੀ ਤੱਕ ਅਸੀਂ ਸਕੂਲ 'ਚ ਇਕੱਠੇ ਸੀ। ਜਿਵੇਂ ਦੱਸਿਆ, ਸੁਰਿੰਦਰ ਮੇਰੇ ਤੋਂ ਇੱਕ ਸਾਲ ਪਿੱਛੇ ਸੀ, ਪਰ ਅਸੀਂ ਦੋਨੋਂ ਹੀ ਕਵਿਤਾ ਸਕੂਲ 'ਚ ਪੜ੍ਹਦੇ ਪੜ੍ਹਦੇ ਹੁੰਦੇ ਸੀ। ਇਹਦੇ ਕੋਲੇ ਕੋਈ ਕਵਿਤਾਵਾਂ ਇਹਨੇ ਕਾਪੀ 'ਤੇ ਲਿਖੀਆਂ ਵੀਆਂ ਸੀ ਕਾਫੀ ਸਾਰੀਆਂ, ਤੇ ਮੈਂ ਇਹ ਤੋਂ ਕਿਹਾ ਵੀ ਇਹ ਮੈਨੂੰ ਦੇ ਦੇ ਕਾਪੀ, ਮੈਂ ਮੈਂ ਵੀ ਉਤਾਰ ਲਵਾਂ ਇਹਦੇ ਤੋਂ ਸੁਣਾਉਣ ਲਈ। ਤੇ ਉਹ ਕਵਿਤਾ ਇਹਨੇ ਕਾਪੀ ਬੜੇ ਸ਼ੌਕ ਨਾਲ ਦੇ ਦਿੱਤੀ। ਤੇ ਭਾਣਾ ਕੀ ਵਰਤਿਆ ਕਿ ਉਹ ਕਾਪੀ ਮੇਰੇ ਤੋਂ ਗੁਆਚ ਗਈ। ਮੈਨੂੰ ਬੜਾ ਡਰ ਲੱਗਿਆ ਵੀ ਹੁਣ ਮੈਂ ਕਿਵੇਂ ਫੇਸ ਕਰਾਂ ਇਹਨੂੰ, ਕਿਵੇਂ ਕਹਾਂ ਇਹਨੇ ਬੜੀ ਮਿਹਨਤ ਨਾਲ ਕਵਿਤਾਵਾਂ ਕਿਤੋਂ ਉਤਾਰੀਆਂ ਹੋਣਗੀਆਂ ਤੇ ਮੈਂ ਇਹਨੂੰ ਕਿਵੇਂ ਦੱਸਾਂ। ਜਦੋਂ ਮੈਂ ਹਿੰਮਤ ਕਰਕੇ ਇਹ ਗੱਲ ਦੱਸੀ ਵੀ ਉਹ ਕਾਪੀ ਤਾਂ ਮੇਰੇ ਤੋਂ ਗੁਆਚ ਗਈ, ਤੇ ਮੈਂ ਇਹਦਾ ਰਿਐਕਸ਼ਨ ਦੇਖਦਾ ਸੀ ਵੀ ਕਿੰਨਾ ਕੁ ਹੋਏਗਾ। ਇਹਨੇ ਬੜੇ ਸਹਿਜ ਨਾਲ ਕਿਹਾ ਵੀ ਕੋਈ ਨਹੀਂ, ਫਿਰ ਮੇਰੀ ਕਾਪੀ ਦੋ ਆਨੇ ਦੀ ਸੀ, ਤੂੰ ਮੈਨੂੰ ਦੋ ਆਨੇ ਦੇ ਦੇ।
ਹੂੰ।
ਜਿਵੇਂ ਦੱਸਿਆ, ਸਾਡੇ ਸਕੂਲ 'ਚ ਜਦੋਂ ਅਸੀਂ ਪੜ੍ਹਦੇ ਸੀ, ਸਭ ਤੋਂ ਸੀਨੀਅਰ ਸੀ ਇੱਕ ਕਵੀ, ਉਹਦਾ ਨਾਮ ਕੇਸਰ ਸਿੰਘ ਨੀਰ, ਹਜੇ ਪਿਛਲੇ ਸਾਲ ਹੀ ਉਹਦੀ ਉਹਦਾ ਦੇਹਾਂਤ ਹੋਇਆ। ਸਾਡੇ ਸਕੂਲ ਦਾ ਜਿਹੜਾ ਹੈਡਮਾਸਟਰ ਸੀ ਉਹ ਬਹੁਤ ਸਜਗ ਸੀ, ਬਹੁਤ ਚੇਤਨ ਸੀ। ਉਹਨੂੰ ਸਾਹਿਤ ਦਾ ਵੀ, ਪੰਜਾਬੀ ਸਾਹਿਤ ਦਾ ਵੀ ਬਹੁਤ ਪਤਾ ਸੀ। ਜਿਹੜੀ ਪੰਜਾਬੀ ਸਾਹਿਤ ਅਕੈਡਮੀ ਦੇ ਜਿਹੜੇ ਮੁੱਢਲੇ ਬਾਨੀ ਨੇ, ਮੈਂਬਰ ਨੇ, ਉਹਨਾਂ 'ਚ ਉਹ ਸ਼ਾਮਲ ਸੀ। ਅਤੇ ਮੈਨੂੰ ਯਾਦ ਹੈ ਕਿ ਪੰਜਾਬੀ ਸਾਹਿਤ ਅਕੈਡਮੀ ਦੇ ਬਣਨ ਦੇ ਸਾਡੇ ਸਕੂਲ 'ਚ ਇਸ਼ਤਿਹਾਰ ਵੀ ਵੱਡੇ ਵੱਡੇ ਲੱਗੇ ਸੀ ਵੀ ਇੱਕ ਅਕੈਡਮੀ ਬਣਾਈ ਜਾ ਰਹੀ। ਕਹਿਣ ਤੋਂ ਮੇਰੀ ਮੁਰਾਦ ਆ ਵੀ ਉਹਦੇ ਕਰਕੇ ਸਕੂਲ 'ਚ ਬਹੁਤ ਸਾਹਿਤਿਕ ਮਾਹੌਲ ਵੀ, ਫੰਕਸ਼ਨ ਵੀ ਹੁੰਦੇ ਰਹਿੰਦੇ ਸੀ। ਅਤੇ ਉਹ ਕੇਸਰ ਸਿੰਘ ਨੀਰ ਸਾਡਾ ਸੀਨੀਅਰ ਜਿਹੜਾ ਸੀ, ਉਹ ਆਪ ਕਵਿਤਾ ਲਿਖਦਾ ਸੀ, ਸੁਣਾਉਂਦਾ ਸੀ। ਅਸੀਂ ਹਜੇ ਕਵਿਤਾ ਲਿਖਣ ਨਹੀਂ ਸੀ ਲੱਗੇ, ਅਤੇ ਉਹਦੀਆਂ ਕੁਛ ਕਵਿਤਾਵਾਂ ਦਾ ਪੈਂਫਲੇਟ ਸਕੂਲ ਨੇ ਛਾਪਿਆ। ਮੈਂ ਉਹਦੇ ਬਾਰੇ ਕਹਿਣਾ ਹੁੰਦਾ ਵੀ ਪੋਇਟ ਲਾਰੀਟ ਸਾਡਾ ਸਕੂਲ ਦਾ।
ਤੇ ਉਹ ਅਸੀਂ ਇੱਕ ਤਰ੍ਹਾਂ ਨਾਲ ਤਿੰਨ ਸੀ ਉਸ ਇੱਕ ਬੈਚ ਦੇ ਵਿੱਚ, ਕੇਸਰ ਸਿੰਘ ਨੀਰ, ਫਿਰ ਮੈਂ ਸੀ ਤੇ ਫਿਰ ਸੁਰਿੰਦਰ ਗਿੱਲ ਸੀ। ਮੈਂ ਕਵਿਤਾ ਉਹਨਾਂ ਦਿਨਾਂ 'ਚ ਤੱਕ ਤੁਕਬੰਦੀ ਕਰਦਾ ਸੀ, ਪਰ ਮਗਰੋਂ ਮੈਂ ਛੱਡ ਗਿਆ। ਮਗਰੋਂ ਕਵਿਤਾ ਮੈਂ ਹਾਸੇ 'ਚ ਕਹਿੰਦਾ ਹੁੰਦਾ ਵੀ ਮੈਂ ਕਵਿਤਾ ਲਿਖਣੀ ਛੱਡ ਦਿੱਤੀ ਸੁਰਿੰਦਰ ਗਿੱਲ ਕਰਕੇ। ਸੁਰਿੰਦਰ ਗਿੱਲ ਨੂੰ ਇਹ ਕੰਮ ਜ਼ਿੰਮੇਵਾਰੀ ਇਹ ਜ਼ਿਆਦਾ ਵਧੀਆ ਕਰ ਸਕਦਾ ਕੰਮ, ਮੈਂ ਨਹੀਂ ਕਰ ਸਕਦਾ, ਤੇ ਮੈਂ ਇਸ ਕਰਕੇ ਕਵਿਤਾ ਮੈਂ ਨਹੀਂ ਬਾਅਦ 'ਚ ਲਿਖੀ। ਔਰ ਸੱਚ ਹੈ, ਜਿਹੜੇ ਮੇਰੀ ਉਮਰ ਦੇ ਬੰ ਉਸ ਦੌਰ ਦੇ ਹੋਣਗੇ ਉਹ ਜਾਣਦੇ ਆ। ਦੀਪਕ ਮਨਮੋਹਨ ਸਿੰਘ ਮੈਨੂੰ ਲੱਗਦਾ ਵੀ ਇਹਦੇ ਮੇਰੀ ਇਹ ਉਮਰ ਦੇ ਨੇ, ਇਹਨਾਂ ਨੂੰ ਪਤਾ ਹੋਏਗਾ ਵੀ ਸੁਰਿੰਦਰ ਗਿੱਲ ਸੱਚਮੁੱਚ ਐਡਾ ਵੱਡਾ ਕਵੀ ਸੀ। ਜੇ ਮੈਂ ਕਹਾਂ ਕਿਸੇ ਕਿਸਮ ਦੀ ਕੋਈ ਅਤਕਥਨੀ ਨਹੀਂ ਹੋਏਗੀ ਕਿ ਜਿੰਨਾ ਸ਼ਿਵ ਕੁਮਾਰ ਮਕਬੂਲ ਹੋਇਆ, ਉਨੀ ਮਕਬੂਲੀਅਤ ਹੀ ਸੁਰਿੰਦਰ ਗਿੱਲ ਦੇ ਹਿੱਸੇ ਆਈ ਸੀ ਉਹਨਾਂ ਦਿਨਾਂ 'ਚ।
ਬਹੁਤ ਅੱਛੇ।
ਪਰ ਇਹ ਜਦੋਂ ਖਾਸ ਤੌਰ 'ਤੇ ਨੌਜਵਾਨ ਮੁੰਡੇ ਕੁੜੀਆਂ 'ਚ ਇਹ ਬਹੁਤ ਪਾਪੂਲਰ ਸੀ ਤੇ ਪੜ੍ਹਿਆ ਲਿਖਿਆ ਸੀ, ਕਾਲਜ 'ਚ ਗਿਆ ਸੀ, ਉਹ ਉੱਥੇ ਇਹ ਇਹ ਛਾ ਜਾਂਦਾ ਰਿਹਾ। ਤੇ ਇਹ ਸੱਚਮੁੱਚ ਇਹਦੀ ਇੱਕ ਕਵਿਤਾ ਵੀ ਆ, ਆਤਿਸ਼ਬਾਜ਼ੀ। ਇਸੇ 'ਚ ਆਤਿਸ਼ਬਾਜ਼ੀ ਵੀ ਮੈਂ ਉਹ ਇਹ ਹੈ ਕਿ ਵੀ ਜਿਵੇਂ ਮੈਂ ਆਪਣੇ ਬਾਰੇ ਇਹ ਕਈ ਕਵਿਤਾਵਾਂ ਨੇ ਇਸ ਤਰ੍ਹਾਂ ਦੀਆਂ ਲਿਖੀਆਂ, ਉਹਨੂੰ ਤੌਖਲਾ ਆਪਣੇ ਕਵਿਤਾ ਦੇ ਖਤਮ ਹੋ ਜਾਣ ਦਾ ਡਰ ਡਰਦਾ ਰਿਹਾ ਕਿਤੇ ਡਰਨਾ। ਉਹਦੇ ਇੱਕ ਇੱਕ ਨਜ਼ਮ ਇਸ ਤਰ੍ਹਾਂ ਦੀ ਵੀ ਹੈ ਵੀ ਸ਼ਾਇਰ ਹੈ, ਆਪਣੀ ਪ੍ਰੇਮ ਕਹਾਣੀ ਹੈ, ਉਹਦੀ ਪ੍ਰੇਮਿਕਾ ਉਹ ਤੋਂ ਵਿਛੜ ਜਾਏ, ਨਾ ਹਾਸਲ ਹੋਵੇ, ਤਾਂ ਕਵੀ ਆ, ਕਵੀ ਹੋਣ ਦੇ ਨਾਤੇ ਉਹ ਉਸ ਇਸ ਦੁੱਖ ਦੀ ਗੱਲ ਆਪਣੀ ਪ੍ਰੇਮ ਕਹਾਣੀ ਦੇ ਨਾਕਾਮੀ ਦੀ ਗੱਲ ਕਵਿਤਾ 'ਚ ਲਿਖ ਦੇਗਾ। ਪਰ ਜੇ ਸ਼ਾਇਰ ਕੋਲੋਂ ਕਵਿਤਾ ਹੀ ਚਲੀ ਜਾਏ ਫਿਰ ਉਹ ਕੀ ਕਰੇ, ਇਹ ਬਹੁਤ ਵੱਡਾ ਸਵਾਲ ਹੈ। ਤੇ ਸੁਰਿੰਦਰ ਗਿੱਲ ਨਾਲ ਇਹ ਦੁਖਾਂਤ ਵਾਪਰਿਆ ਸੀ। ਮੈਂ ਜਿਨ੍ਹਾਂ ਨੇ ਇਹਨੂੰ ਸੁਰਿੰਦਰ ਗਿੱਲ ਨੂੰ ਉਸ ਉਸ ਚੜ੍ਹਤ ਵੇਲੇ ਵੇਖਿਆ, ਜਿਹਦਾ ਮੈਂ ਵੀ ਗਵਾਹ, ਉਹ ਉਹ ਜਿਹੜੀ ਚੜ੍ਹਤ ਹੈ ਉਹ ਬਾਅਦ 'ਚ ਨਹੀਂ ਰਹੀ। ਇੱਕ ਆਤਿਸ਼ਬਾਜ਼ੀ ਵਾਂਗੂ ਜਿਵੇਂ ਉਹ ਚਮਕਿਆ ਸੀ ਤੇ ਮਗਰੋਂ ਫੇਰ ਉਹ ਗੁੰਮਸੁੰਮ ਹੋ ਗਿਆ।
ਉਹ ਝੋਲੇ ਚੋਂ ਮੈਨੂੰ ਲੱਗਦਾ ਵੀ ਇਸ ਇਹਦੇ ਵਿੱਚ ਕਵਿਤਾਵਾਂ ਵੀ ਨੇ। ਇਸ ਕਿਤਾਬ ਦਾ ਜਿਹੜਾ ਟਾਈਟਲ ਹੈ, ਵਿਦਵਾਨ ਸੱਜਣਾ ਨੇ ਬਹੁਤ ਸੋਹਣੀ ਵਿਆਖਿਆ ਕੀਤੀ ਹੈ, ਉਹਦੇ ਹੋਰ ਅਰਥ ਵੀ ਦਿੱਤੇ ਨੇ ਤੇ ਵਾਕਈ ਅਰਥ ਅਰਥਾਂ ਦਾ ਪਸਾਰ ਹੁੰਦਾ, ਬਹੁਤ ਕੁਛ ਐਸਾ ਜਿਹੜਾ ਸਿੰਪਲੀ ਸਤ੍ਹਾ ਉੱਪਰ ਨਹੀਂ ਦਿਸਦਾ, ਉਹਨੂੰ ਵਿਦਵਾਨ ਪਛਾਣ ਲੈਂਦੇ ਨੇ ਤੇ ਇੱਥੇ ਪਛਾਣਿਆ ਵੀ ਗਿਆ। ਸੁਖਦੇਵ ਹੋਰਾਂ ਨੇ, ਗੁਰਮੇਲ ਨੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਨੇ, ਪਰ ਇਹ ਸੱਚ ਹੈ ਕਿ ਉਹ ਗੱਲ ਸੁਰਿੰਦਰ ਕੋਲੋਂ ਕਿਤੇ ਗੁੰਮ ਗੁਆਚ ਗਈ ਸੀ। ਮੈਨੂੰ ਖੁਸ਼ੀ ਇਹ ਹੈ ਤੇ ਜਿਹੜਾ ਇਹਨੇ ਕੀਤਾ ਵੀ ਇਹਨੇ ਆਪਣੀ ਕਾਵਿ ਸਾਧਨਾ ਤਿਆਗੀ ਨਹੀਂ, ਉਹਦੇ 'ਚ ਕੋਈ ਗਤੀ ਇੱਕ, ਇੱਕ ਸਟੇਜ 'ਤੇ ਕੁਛ ਸਾਲ ਤਾਂ ਇਹਨੇ ਕਵਿਤਾਵਾਂ ਨਹੀਂ ਲਿਖੀਆਂ, ਪਰ ਅਦ ਉਸ ਤੋਂ ਪਿੱਛੋਂ ਲਗਾਤਾਰ ਲਿਖਦਾ ਰਿਹਾ ਤੇ ਇਹ ਕੋਈ ਦਸਵੀਂ ਕਾਵਿ ਪੁਸਤਕ ਹੈ ਤੇ ਇਹਦਾ ਗਿਲਾ ਵਾਜਬ ਹੈ ਕਈ ਹਾਲਤਾਂ 'ਚ ਜਦੋਂ ਉਹ ਇਸ ਤਰ੍ਹਾਂ ਸੋਚਦਾ ਕਿ ਇੰਨੀ ਕਾਵਿ ਸਾਧਨਾ ਪਿੱਛੋਂ, ਇੰਨੀ ਪ੍ਰਾਪਤੀ ਪਿੱਛੋਂ ਉਹਦੀ ਉਸ ਪੱਧਰ 'ਤੇ ਪ੍ਰਵਾਨਗੀ ਨਾ ਹੋਵੇ, ਤੇ ਮੈਂ ਸਮਝਦਾ ਇਹ ਕੋਈ ਗਲਤ ਗੱਲ ਨਹੀਂ ਹੈ, ਇਸ ਕਿਸਮ ਦਾ ਗਿਲਾ ਹੋ ਹੀ ਸਕਦਾ। ਕਵਿਤਾਵਾਂ 'ਚ ਜਿਹੜੀ ਹੈ ਇੱਥੇ ਗੱਲ ਹੋਈ ਹੈ ਮਤਰੇਈ ਮਾਂ ਬਾਰੇ, ਮਾਂ ਬਾਰੇ, ਆਪਣੇ ਪਿਆਰ ਬਾਰੇ, ਆਪਣੇ ਪਰਿਵਾਰ, ਆਪਣੀ ਜ਼ਿੰਦਗੀ 'ਚ ਜਿਹੜੀ ਪਿਆਰ ਦੀ ਸਫਲਤਾ, ਨਾਕਾਮੀਆਂ ਦੀ ਗੱਲ ਵੀ ਕੀਤੀ ਹੈ, ਪਰਿਵਾਰ ਦੀ ਪਿਆਰ ਦੀ ਸਫਲਤਾ ਦੀ ਵੀ ਗੱਲ ਕੀਤੀ ਹੈ ਜਿਹੜੇ ਉਹਨੇ ਆਪਣੇ ਪਰਿਵਾਰ ਦੇ ਪ੍ਰਸੰਗ 'ਚ ਕੀਤੀਆਂ। ਪਰ ਇਹ ਸਾਰਾ ਕੁਛ ਦੇ ਨਾਲ ਨਾਲ ਉਹਦੀ ਕਵਿਤਾ 'ਚ ਇੱਕ ਜਿਹੜਾ ਰੋਮਾਂਟਿਸਿਜ਼ਮ ਦੇ ਨਾਲ ਜਿਹੜੀ ਸਮਾਜਿਕ ਸਰੋਕਾਰ ਸੀ, ਉਹ ਪਹਿਲੇ ਦਿਨ ਤੋਂ ਰਹੇ ਨੇ। ਛੱਟਾ ਚਾਨਣਾ ਦਾ ਲਿਖਣ ਵਾਲਾ ਜਿਹੜਾ Surinder Gill ਹੈ, ਉਹਦੇ ਉਹਨੇ ਕਦੇ ਵੀ ਜਿਹੜੀ ਵੇਲੇ ਦੀ ਰਾਜਨੀਤੀ ਹੈ, ਵੇਲੇ ਦੇ ਲੋਕਾਂ ਦੇ ਹਾਲਾਤ ਨੇ, ਉਹਨਾਂ ਬਾਰੇ ਕਦੇ ਵੀ ਪਿੱਠ ਨਹੀਂ ਫੇਰੀ, ਉਹਨਾਂ ਬਾਰੇ ਲਗਾਤਾਰ ਲਿਖਿਆ, ਬਹੁਤ ਖੂਬਸੂਰਤੀ ਨਾਲ ਲਿਖਿਆ। ਇਸ ਪੁਸਤਕ ਵਿੱਚ ਵੀ ਸਾਰੀਆਂ ਕ- ਪ੍ਰੇਮ ਦੀਆਂ ਕਵਿਤਾਵਾਂ ਦੇ ਨਾਲ ਆਪਣੇ ਨਿੱਜ ਦੀਆਂ ਹੋਣੀ ਜਿਹੜੀ ਵਾ- ਵਾਪਰੀਆਂ ਨੇ ਮਾੜੀਆਂ ਚੰਗੀਆਂ ਘਟਨਾਵਾਂ, ਉਹਨਾਂ ਦੇ ਵੇਰਵੇ ਦੇ ਨਾਲ ਸਮਾਜ ਸਾਰਥਕਤਾ ਵਾਲੀਆਂ ਅਤੇ ਰਾਜਨੀਤਿਕ ਚੇਤਨਤਾ ਵਾਲੀਆਂ ਕਵਿਤਾਵਾਂ ਵੀ ਇਹਦੇ ਵਿੱਚ ਮੌਜੂਦ ਨੇ। ਬੜਾ ਹੀ ਸੋਹਣਾ ਲਿਖਦਾ ਮੇਰਾ ਮਿੱਤਰ ਤੇ ਮੈਨੂੰ ਖੁਸ਼ੀ ਹੈ। ਮੈਨੂੰ ਲੱਗਦਾ ਵੀ ਇਹਨੇ ਪ੍ਰਧਾਨਗੀ ਤਾਂ ਅੱਜ ਮੈਨੂੰ ਆਪਣੀ ਦੋਸਤੀ ਕਰਕੇ ਹੀ ਦਵਾਈ ਹੈ। ਦੋਸਤੀ ਦੇ ਇਹਨੇ ਗਿਲੇ ਵੀ ਕੀਤੇ ਨੇ ਕਈ ਥਾਵਾਂ 'ਤੇ, ਪਰ ਮੇਰਾ ਖਿਆਲ ਹੈ ਵੀ ਮੈਨੂੰ ਉਹਨਾਂ ਦੋਸਤਾਂ 'ਚ ਗਿਣਦਾ ਤੇ ਵਾਜਬ ਤੌਰ 'ਤੇ ਗਿਣਦਾ ਜਿਨ੍ਹਾਂ ਦੀ ਦੋਸਤੀ 'ਚ ਪਝੱਤਰ ਸਾਲਾਂ 'ਚ ਕਿਸੇ ਵੀ ਪੱਧਰ 'ਤੇ ਕਦੇ ਕੋਈ ਤਿੜਕਣ ਨਹੀਂ ਆਈ। ਉਹਨੂੰ ਬਹੁਤ ਖੁਸ਼ੀ ਆਈ ਵੀ ਮੇਰੇ ਮਿੱਤਰ ਦੀ ਕਿਤਾਬ ਤੇ ਜਸ਼ਨ ਹੋਇਆ। ਬਹੁਤ ਬਹੁਤ ਸ਼ੁਕਰੀਆ।
ਦੋਸਤੋ, ਹਾਜ਼ਰੀ ਇੰਨੀ ਸੋਹਣੀ ਆ, ਬੜੀ ਖੁਸ਼ੀ ਹੋ ਰਹੀ ਆ ਤੇ ਮੈਨੂੰ ਲੱਗਦਾ ਪਹਿਲੀ ਵਾਰ ਆ ਕੇ ਬੈਠਣ ਲਈ ਕੁਰਸੀਆਂ ਹੈ ਨਹੀਂ। ਬਹੁਤ ਖੁਸ਼ੀ ਦੀ ਗੱਲ ਆ। ਤੇ ਹਾਂਜੀ ਪ੍ਰਧਾਨ ਜੀ।
ਪੰਜਾਬੀ ਸਾਹਿਤ ਸਭਾ ਮੋਹਾਲੀ ਹੈ, ਇਹਦੇ ਪ੍ਰਧਾਨ ਤੇ ਇਹਦੇ ਜਨਰਲ ਸਕੱਤਰ ਤੇ ਜਿਹੜੀ ਬਾਕੀ ਸਾਰੀ ਟੀਮ ਹੈ, ਉਹਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜਿਹੜਾ ਪੁਰਾਣਾ ਮਾਖਿਓ ਹੈ ਨਾ, ਉਹਨੂੰ ਬੜਾ ਯਾਦ ਰੱਖਦੇ ਨੇ। ਸੁਰਿੰਦਰ ਗਿੱਲ ਨੂੰ, ਸੁਰਿੰਦਰ ਗਿੱਲ ਕੋ ਜਾਂ ਉਹਦੀ ਕਵਿਤਾ ਭੁੱਲਣ ਵਾਲੀ ਚੀਜ਼ ਨਹੀਂ। ਆਪਣੀ ਜਿਹੜੀ ਨੇੜਤਾ Raghubir Singh ਉਹਨਾਂ ਨੇ ਦੱਸੀ ਉਹਦੇ ਬਾਰੇ, ਅਸੀਂ ਵੀ ਉਹਨਾਂ ਦਿਨਾਂ 'ਚ ਪੜ੍ਹਦੇ ਲਿਖਦੇ ਸੀ, ਕਾਲਜਾਂ 'ਚ ਪੜ੍ਹਦੇ ਸੀ, ਜਦੋਂ ਸੁਰਿੰਦਰ ਗਿੱਲ ਛੱਟਾ ਚਾਨਣਾਂ ਦਾ ਦੇਈ ਜਾਣਾ, ਉਹ ਜਿਹੜਾ ਕਿ ਹਰੇਕ ਨੌਜਵਾਨ ਜਿਹੜਾ ਧੜਕਦਾ ਦਿਲ ਸੀ ਉਹ ਗਾਉਂਦਾ ਸੀ, ਜਿਹੜਾ ਆਪਣੇ ਆਪ ਨੂੰ ਇਨਕਲਾਬੀ ਸਮਝਦਾ ਸੀ, ਉਹ ਸਾਰੇ ਉਦੋਂ ਸੁਰਿੰਦਰ ਗਿੱਲ ਦੀ ਬਹੁਤ ਇੱਜ਼ਤ ਇੱਜ਼ਤ ਇਹਦੀ ਹੁਣ ਵੀ ਕਰਦੇ ਨੇ ਔਰ ਇੱਜ਼ਤ ਉਹਦੀ ਉਹੀ ਇੱਜ਼ਤ ਬਰਕਰਾਰ ਹੈ ਜਿਹੜੀ ਪਹਿਲਾਂ ਸੀ। ਮੈਂ ਜ਼ਿਆਦਾ ਕੁਛ ਨਹੀਂ ਬੋਲਾਂਗਾ। ਮੈਂ ਫੇਰ ਵਧਾਈ ਦਿੰਦਾ ਪੰਜਾਬੀ ਸਾਹਿਤ ਸਭਾ ਮੋਹਾਲੀ ਨੂੰ ਕਿ ਇੱਦਾਂ ਦੇ ਬੰਦਿਆਂ ਨੂੰ ਯਾਦ ਰੱਖਿਆ ਕਰੋ ਅਤੇ ਇੱਦਾਂ ਦੇ ਬੰਦਿਆਂ ਨੂੰ ਲੋਕਾਂ ਦੇ ਨਾਲ ਸਾਂਝੇ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।